ਅੱਜ ਅੰਮ੍ਰਿਤਸਰ ਦੇ ਇੱਕ ਯਾਦਗਾਰ ਪਾਰਕ ਦੇ ਵਿੱਚ ਖੜੇ ਆ। ਮਹਾਰਾਜਾ ਜੱਸਾ ਸਿੰਘ ਰਾਮਗੜੀਆ ਦੀ ਇਹ ਪਾਰਕ ਹੈਗੀ ਆ। ਸੋ ਇਹ ਅ, ਬੁੱਤ ਦੇਖ ਸਕਦੇ ਹੋ, ਜਿਸ ਜਗ੍ਹਾ ਤੇ ਅ, ਮਹਾਰਾਜਾ ਜੱਸਾ ਸਿੰਘ ਰਾਮਗੜੀਆ ਦੀ ਇੱਕ ਯਾਦਗਾਰ ਬਣਾਈ ਗਈ ਆ। ਇੱਕ ਅ, ਪਾਰਕ ਹੈਗੀ ਆ ਜਿੱਥੇ ਕਹਿ ਲਈਏ ਕਿ ਬੀਤੇ ਕੁਝ ਦਿਨਾਂ ਤੋਂ ਇਹ ਮਸਲਾ ਜਿਹੜਾ ਕਾਫੀ ਗੰਭੀਰ ਹੋਇਆ ਸੀਗਾ। ਕਈ ਨਸ਼ੇੜੀ ਇਸ ਜਗ੍ਹਾ ਤੇ ਆ ਕੇ ਨਸ਼ਾ ਕਰਦੇ ਸੀ, ਥਾਂ ਥਾਂ ਤੋਂ ਅ, ਟੀਕੇ ਲੱਭਦੇ ਸੀਗੇ, ਅ, ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਨਸ਼ੇ ਆ ਨਸ਼ੇੜੀ ਇਸ ਜਗ੍ਹਾ ਤੇ ਆ ਕੇ ਕਰਦੇ ਸੀਗੇ। ਸਮਾਜ ਸੇਵਕ ਸੋਨੂ ਜੰਡਿਆਲਾ ਅੱਜ ਫੇਰ ਇਸ ਜਗ੍ਹਾ ਤੇ ਮੌਕੇ ਤੇ ਪਹੁੰਚੇ ਨੇ ਕਿ ਜੇਕਰ ਕੋਈ ਨਸ਼ੇੜੀ ਘੇਰਿਆ ਜਾਂਦਾ ਤੇ ਅੱਜ ਮੌਕੇ ਤੇ ਉਹਨੂੰ ਕਾਬੂ ਕੀਤਾ ਜਾਵੇ। ਉਸ ਤੋਂ ਪਹਿਲਾਂ ਵੀ ਜਿਹੜੀਆਂ ਵੀਡੀਓ ਹੈਗੀਆਂ ਨੇ ਉਹ ਵੀ ਇਸ ਦੇ ਵਿੱਚ ਤੁਹਾਨੂੰ ਜ਼ਰੂਰ ਐਡ ਕਰਕੇ ਦਿਖਾਵਾਂਗੇ ਕਿ ਕਈ ਨਸ਼ੇੜੀ ਨੇ ਜਿਹੜੇ ਉਹ ਇਸ ਜਗ੍ਹਾ ਤੋਂ ਕਾਬੂ ਕੀਤੇ ਗਏ ਸੀਗੇ। ਤੇ ਸਾਡੇ ਨਾਲ ਸਮਾਜ ਸੇਵਕ ਸੋਨੂ ਜੰਡਿਆਲਾ ਮੌਜੂਦ ਆ। ਭਾਜੀ, ਪਹਿਲੀਆਂ ਬੜੀਆਂ ਵੀਡੀਓ ਦੇਖੀਆਂ ਤੁਹਾਡੀਆਂ ਜਿਹਦੇ ਵਿੱਚ ਤੁਸੀਂ ਨਸ਼ੇੜੀਆਂ ਨੂੰ ਕਾਬੂ ਕਰਦੇ ਪਏ ਹੋ, ਫਿਰ ਮੌਕੇ ਤੋਂ ਕਈ ਭੱਜਦੇ ਵੀ ਨਜ਼ਰ ਆਏ। ਇੱਥੋਂ ਦਾ ਇੱਕ ਮਾਲੀ ਵੀ ਆ ਜਿਹੜਾ ਰੱਖ ਰਖਾਵ ਕਰਦਾ ਆ। ਸੋ ਕਿੱਦਾਂ ਧਿਆਨ ਦੇ ਵਿੱਚ ਜਗ੍ਹਾ ਆਈ?
ਮੈਂ ਜੀ ਜਿੰਨੀਆਂ ਵੀ ਗੋਲਡਨ ਗੇਟ ਤੋਂ ਲੈ ਕੇ ਇੰਡੀਆ ਗੇਟ ਤੱਕ ਦੇ ਜਿੰਨੇ ਵੀ ਮਸਲੇ ਆ ਨਾ, ਉਹ ਸਾਰੇ ਹੀ ਮਸਲਿਆਂ ਨੂੰ ਲੈ ਕੇ ਬੜੇ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਉਹਦੀ ਆਵਾਜ਼ ਚੁੱਕ ਰਿਹਾ ਵੀ ਇੱਕ ਤੇ ਸਾਡੇ ਗੁਰੂ ਨਗਰੀ ਦੇ ਵਿੱਚ ਜਿਹੜੀਆਂ ਸਾਡੀਆਂ ਵਿਰਾਸਤਾਂ ਸਾਡੇ ਵੱਡ ਵਡੇਰਿਆਂ ਨੇ ਜਿਨ੍ਹਾਂ ਨੇ ਬਹੁਤ ਕੁਝ ਕੀਤਾ ਸਾਡੇ ਲਈ, ਉਹਨਾਂ ਦੀਆਂ ਵਿਰਾਸਤਾਂ ਦੇ ਆਲੇ ਦੁਆਲੇ ਜਿਹੜਾ ਵਾ ਪ੍ਰਸ਼ਾਸਨ ਨਹੀਂ ਧਿਆਨ ਦੇਣ ਡਿਆ ਤੇ ਨਾ ਹੀ ਕੋਈ ਇੱਥੇ ਆਣ ਕੇ ਚੰਗੀ ਤਰ੍ਹਾਂ ਸਾਂਭ ਸੰਭਾਲ ਕਰਦਾ। ਹੁਣ ਇੱਥੇ ਇੱਕ ਵੀਰ ਜਿਹੜਾ ਮਾਲੀ ਦਾ ਕੰਮ ਕਰਦਾ, ਉਹਨੂੰ ਬੜਾ ਤੰਗ ਪਰੇਸ਼ਾਨ ਕੀਤਾ ਜਾਣ ਡਿਆ ਸੀਗਾ। ਉਹਨੂੰ ਫਿਰ ਮੈਂ ਆਪਣਾ ਨੰਬਰ ਦੇ ਕੇ ਗਿਆ ਕਿ ਜਦੋਂ ਇੱਥੇ ਆਉਂਦੇ ਆ ਨਸ਼ੇੜੀ ਤੇ ਮੈਨੂੰ ਦੱਸੀ, ਮੈਂ ਫੜੇ ਵੀ ਆ ਇੱਥੇ ਕਈ। ਤੇ ਹੁਣ ਤੁਸੀਂ ਮੌਕੇ ਤੇ ਇੱਥੇ ਆਏ ਜੇ ਤੇ ਇੱਕ ਤੇ ਆਹ ਲੰਮੇ ਪਿਆ ਇੱਥੇ ਆ ਵੇਖੋ ਪਾਰਕ ਦੇ ਆਲੇ ਦੁਆਲੇ ਜਿਹੜਾ ਕੀ ਕਰਦੇ ਆ ਇਹ। ਇਹਨੂੰ ਹੁਣ ਮੈਂ ਪੁੱਛਿਆ ਵੀ ਤੂੰ ਇੱਥੇ ਕੀ ਕਰਨ ਡਿਆ? ਇਹ ਕਹਿੰਦਾ ਵੀ ਮੈਂ ਸ਼ਰਾਬ ਪੀਤੀ ਆ ਤੇ ਜ਼ਿਆਦਾ ਨਹੀਂ ਪੀਤੀ, ਥੋੜੀ ਪੀਤੀ, ਤੇ ਮੈਂ ਤੁਹਾਡੇ ਸਾਹਮਣੇ ਪੁੱਛ ਲੈਣਾ ਇਹਨੂੰ, ਤੁਸੀਂ ਵੇਖਿਓ।
ਹੂੰ ਬਿਲਕੁਲ ਬਿਲਕੁਲ ਨਹੀਂ, ਪੁੱਛਣਾ ਫਰਜ਼ ਹੈ ਤੁਹਾਡਾ ਜੀ।
ਹਾਂ, ਉਹ ਗੱਲ ਸੁਣ, ਕਿੱਥੋਂ ਦਾ ਵਾਂ ਤੂੰ?
ਹੂੰ
ਹਾਂਜੀ, ਆਪਣਾ ਪਿੰਡ ਛੱਕਿਆਂ ਵਾਲੀ ਆ ਜੀ, ਛੱਕਿਆਂ ਵਾਲੀ ਖਾਚੀਆਂ ਲੱਗ ਗਏ ਜੀ।
ਕਿੱਥੋਂ ਦਾ ਵਾਂ? ਹੈਂ, ਕੀ ਕਹਤਾ ਕੀਤਾ ਕਿ ਸ਼ਰਾਬ ਪੀਤੀ ਕਿ ਨਸ਼ਾ ਕੀਤਾ ਕੋਈ ਹੋਰ?
ਨਾ, ਆਪਾਂ ਸ਼ਰਾਬ ਪੀਂਦੇ ਹਾਂ, ਹੋਰ ਕੋਈ ਨਹੀਂ ਕਰਦੇ।
ਸ਼ਰਾਬ ਨਹੀਂ, ਹੁਣ ਕੀ ਪੀਤਾ? ਸ਼ਰਾਬ ਵੀ ਪੀਤੀ ਆ?
ਹਾਂ, ਹੋਰ ਨਹੀਂ ਕੋਈ ਜੀ।
ਇੱਥੇ ਤੈਨੂੰ ਪਤਾ ਉਹ ਯਾਦਗਾਰ ਕਿਹਦੀ ਆ?
ਹਾਂਜੀ
ਉਹ ਯਾਦਗਾਰ ਕਿਹਦੀ ਆ ਪਤਾ ਤੈਨੂੰ?
ਹਾਂਜੀ, ਇਹ ਸ਼ਹੀਦਾਂ ਹੈ।
ਯਾਦਗਾਰ ਕਿਹਦੀ? ਕਿੰਨੀ ਮੰਮਾ ਮੂੰਹ ਚੋਂ ਗੰਦੀ ਪਾਉਣ ਦੀ, ਪਰੇ ਨੂੰ ਮੂੰਹ ਕਰ। ਇਹ ਯਾਦਗਾਰ ਜਿਹੜੀ ਹੈ ਸਿੱਖ ਕੌਮ ਦੇ ਕਿੱਡੇ ਵੱਡੇ ਜਰਨੈਲ ਆ, ਪਤਾ ਤੈਨੂੰ?
ਹਾਂਜੀ ਹਾਂਜੀ, ਸ਼ਹੀਦਾਂ ਵਾਲੇ ਆ ਜੀ।
ਫਿਰ ਇੱਥੇ ਇੱਥੇ ਕੱਲੀ ਪਿਆ ਤੂੰ ਲੰਮੇ
ਘਰ ਘਰ ਬਾਹਰ ਨਹੀਂ ਗਾ ਕੋਈ ਆਪਣਾ?
ਘਰ ਬਾਹਰ ਹੈਗਾ ਜੀ ਆਪਣਾ ਪਿੰਡ।
ਤੇ ਨਹੀਂ, ਇਹ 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 ਤੁਹਾਡਾ ਅੱਡਾ ਥੋੜੀ ਨਸ਼ੇੜੀਆਂ ਦਾ ਤੁਹਾਡਾ।
ਫਿਰ ਉੱਥੇ ਕਿਉਂ ਨਹੀਂ ਜਾਂਦੇ ਆਪਾਂ?
ਉੱਠ ਇੱਥੋਂ ਤੇ ਦਫਾ ਹੋ ਜਾ ਬਾਹਰ ਪਾਰਕ ਚ,
ਠੀਕ ਹੈ ਸਰ ਜੀ।
ਚੱਲ ਚੱਲ ਨਿਕਲ ਇੱਥੋਂ। ਤੁਸੀਂ ਗੰਦ ਪਾਇਆ, ਨਸ਼ੇੜੀਆਂ ਨੇ ਅੱਡਾ ਬਣਾ ਲਿਆ ਤੁਸੀਂ। ਤੁਹਾਨੂੰ ਪਤਾ ਨਹੀਂ ਕਿੱਡੀਆਂ ਵੱਡੀਆਂ ਕੁਰਬਾਨੀਆਂ ਇਹਨਾਂ ਕਿੰਨੀਆਂ ਜੰਗਾਂ ਲੜੀਆਂ।
ਹਾਂਜੀ,
ਚੱਲ ਇੱਥੋਂ ਨਿਕਲ। ਆ ਚੰਗਾ ਤੁਸੀਂ ਨਵਾਂ ਕੰਮ ਫੜਿਆ ਵਾ ਇਹ।
ਠੀਕ।
ਤੇ ਵੇਖੋ ਇਹਨਾਂ ਦੇ ਕੰਮ ਆ ਜਿਹੜੇ ਇੱਥੇ ਆਣ ਕੇ ਜਿਹੜਾ ਇਦਾਂ ਇਹ ਕਰਦੇ ਆ।
ਵੀ ਇੱਥੇ ਇੱਕ ਉਹ ਮਾਲੀ ਨੇ ਵਿਚਾਰੇ ਨੇ ਟੀਕਾ ਲਾਉਂਦਾ ਫੜ ਲਿਆ, ਉਹ ਜਿਹੜਾ ਸੀਗਾ ਉਹ ਉਹ ਵੀ ਇੱਥੇ ਬੜਾ ਉਹਨਾਂ ਨਾਲ ਲੜਨ ਡਿਆ ਪਿਆ। ਇੱਥੇ ਹਰ ਤਰ੍ਹਾਂ ਦੇ ਬੰਦੇ ਆਉਂਦੇ ਆ, ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਲੋਕਾਂ ਦੀ ਸੋਚ ਨੂੰ ਕੀ ਹੋ ਗਿਆ। ਮੇਰੀ ਮੀਡੀਆ ਨੂੰ ਬੇਨਤੀ ਹੈ ਕਿ ਭਰਾਓ, ਤੁਸੀਂ ਫਜ਼ੂਲ ਦੀਆਂ ਖਬਰਾਂ ਵਿਖਾਉਣੀਆਂ ਬੰਦ ਕਰੋ, ਅੰਮ੍ਰਿਤਸਰ ਦੇ ਉਹ ਮੁੱਦੇ ਵਿਖਾਓ ਜਿਹਦੇ ਨਾਲ ਕਿਸੇ ਨੂੰ ਸਿੱਖਿਆ ਮਿਲੇ। ਇਹ ਸਾਡੇ ਸੂਰਬੀਰ ਯੋਧੇ ਜਰਨੈਲਾਂ ਦੀਆਂ ਯਾਦਗਾਰਾਂ ਤੇ ਇੱਥੇ ਆਲੇ ਦੁਆਲੇ ਕੀ ਹੋਣ ਡਿਆ ਤੁਸੀਂ ਵੇਖੋ। ਨਸ਼ੇੜੀਆਂ ਦੇ ਅੱਡੇ ਥੋੜ੍ਹੀ ਐ, ਜਿਨ੍ਹਾਂ ਦੀਆਂ ਹੱਦਾਂ ਦੇ ਨੇੜੇ ਮੁਗਲ ਤੇ ਗੋਰੇ ਥਰ-ਥਰ ਕੰਬਦੇ ਸੀ, ਜਿਨ੍ਹਾਂ ਦੇ ਡਰਾਂ ਨਾਲ ਅਫਗਾਨਾਂ ਨੇ ਸਲਵਾਰਾਂ ਪਾਲੀਆਂ ਸੀ।
ਕਿੰਨੇ ਕਿੰਨੇ ਨਸ਼ੇੜੀ ਹੁੰਦੇ ਇੱਥੇ ਰੋਜ਼?
ਰੋਜ਼ ਇੱਥੇ ਬਹੁਤ ਜ਼ਿਆਦੇ।
ਹੂੰ
ਅਸੀਂ ਤੇ ਪੀਂਦੇ ਦਾਰੂ ਆ ਤੇ ਬਜਾਏ ਜੇ ਸਮੈਕ ਪੀਣ ਵਾਲੇ, ਇੱਥੇ ਟੀਕੇ ਲਾਉਣ ਵਾਲੇ ਬਹੁਤ ਜ਼ਿਆਦੇ ਹੁੰਦੇ ਆ।
ਤੇ ਨਸ਼ਾ ਫਿਰ ਮਿ- ਮਿਲਦਾ ਕਿੱਥੋਂ ਫਿਰ ਨਸ਼ਾ ਇੱਥੋਂ?
ਹਾਂਜੀ,
ਨਸ਼ਾ ਮਿਲਦਾ ਕਿੱਥੋਂ ਫਿਰ ਇੱਥੋਂ ਲਾਗੇ ਛਾਗੇ?
ਤੇ ਮਕਬੂਲਪੁਰੇ ਜਾਓ, ਜਿੱਥੇ ਮਰਜ਼ੀ ਲੈ ਆਓ।
ਮਕਬੂਲਪੁਰੇ।
ਹਾਂ, ਮਕਬੂਲਪੁਰੇ ਜਿੱਥੇ ਮਰਜ਼ੀ ਲਿਆਓ, ਮਕਬੂਲਪੁਰੇ ਜਾਓ, ਨਸ਼ਾ ਲਿਆਓ, ਜੋ ਮਰਜ਼ੀ ਲਿਆਓ, ਟੀਕੇ ਖਾਓ, ਦਾਰੂ ਪੀਓ।
ਹੂੰ
ਦੇਖੋ, ਇਹ ਇਹ ਗੱਲ ਤੇ ਵੇਖੋ ਬੰਦੇ ਨੇ ਸੱਚ ਦੱਸੀ ਆ ਨਾ, ਜਿੱਦਾਂ ਮਰਜ਼ੀ ਆ ਗੱਲ ਤੇ ਸੱਚੀ ਦੱਸਤੀ ਨਾ ਅਗਲੇ ਨੇ। ਇਹਦੇ ਵਿੱਚ ਇਹਨਾਂ ਦੀ ਕੀ ਗਲਤੀ? ਗਲਤੀ ਤੇ ਸਾਡੀ, ਸਾਡੇ ਲੋਕਾਂ ਦੀ ਆ ਜਿਹੜੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਆ ਆਪਣੇ ਪੁਰਖਿਆਂ ਦੀਆਂ ਵਿਰਾਸਤਾਂ ਜਿਹੜੀਆਂ ਕਿੱਦਾਂ ਸਾਂਭਣੀਆਂ, ਸਾਂਭ ਸੰਭਾਲ ਕਰਨਾ। ਇਹ ਇਹਦਾ ਤੇ ਕੀ ਕਸੂਰ ਆ? ਤੇ ਸਾਡਾ ਹੀ ਕਸੂਰ ਆ, ਮੈਂ ਤੇ ਕਿਸੇ ਦਾ ਕਸੂਰ ਮੰਨਦਾ ਨਹੀਂ ਇਹਦੇ 'ਚ।
ਤੇ ਸਾਫ਼ ਇਹੀ ਯਾਦਗਾਰ ਜਿਹੜੀ ਬਣੀ ਹੋਈ ਹੈ, ਇਸ ਜਗ੍ਹਾ ਦੀ ਤਸਵੀਰ ਹੈਗੀ ਆ, ਕਿਸ ਤਰੀਕੇ ਦੇ ਨਾਲ ਅ, ਨੌਜਵਾਨ ਪੰਜਾਬ ਦੇ ਵਿੱਚ ਜਿਹੜਾ ਆ ਨਸ਼ੇ ਦਾ ਸ਼ਿਕਾਰ ਹੋ ਰਹੇ ਨੇ। ਇਹ ਪੰਜਾਬ ਨੂੰ ਰੰਗਲਾ ਪੰਜਾਬ ਜਿੱਥੇ ਬਣਨਾ ਚਾਹੀਦਾ ਸੀ, ਉੱਥੇ ਇਹ ਛੇਵਾਂ ਦਰਿਆ ਪੰਜਾਬ 'ਚ ਜਿਹੜਾ ਬਣਦਾ ਹੋਇਆ ਨਸ਼ਿਆਂ ਦਾ ਨਜ਼ਰ ਆ ਰਿਹਾ। ਸੋ ਜ਼ਰੂਰ ਸਾਡੀ ਅਪੀਲ ਹੈਗੀ ਆ ਪੰਜਾਬ ਸਰਕਾਰ ਨੂੰ ਅਤੇ ਇੱਕ ਅੰਮ੍ਰਿਤਸਰ ਦੇ ਜਿੰਨੇ ਵੀ ਲੀਡਰ ਹੈਗੇ ਨੇ, ਐਮ ਐਲ ਏ ਹੈਗੇ ਨੇ, ਖਾਸ ਕਰਕੇ ਇਹ ਕੰਮਾਂ ਤੇ ਜ਼ੋਰ ਦਿੱਤਾ ਜਾਵੇ। ਹਾਲਾਂਕਿ ਸਮਾਜ ਸੇਵਕ ਦਾ ਫਰਜ਼ ਹੁੰਦਾ ਆ, ਉਹ ਆਪਣਾ ਫਰਜ਼ ਵੀ ਨਿਭਾਉਂਦੇ ਨੇ, ਪਰ ਉਸ ਤੋਂ ਅਗਲਾ ਜਿਹੜਾ ਫਰਜ਼ ਹੁੰਦਾ ਆ ਉਹ ਮੰਤਰੀਆਂ ਦਾ ਹੁੰਦਾ ਆ ਕਿ ਆਪਾਂ ਕਿਵੇਂ ਕਾਬੂ ਪਾਉਣਾ ਹੈ, ਕਿਵੇਂ ਨਸ਼ਿਆਂ ਨੂੰ ਰੋਕਣਾ ਹੈ। ਜਿਵੇਂ ਹੁਣ ਇਹ ਨਸ਼ਾ ਕਰਨ ਵਾਲੇ ਨੌਜਵਾਨ ਨੇ ਦੱਸਿਆ ਕਿ ਹਜ਼ਾਰਾਂ ਨਸ਼ੇੜੀ ਇਸ ਜਗ੍ਹਾ ਤੇ ਆ ਕੇ ਨਸ਼ਾ ਕਰਦੇ ਨੇ। ਮਕਬੂਲਪੁਰਾ ਇਲਾਕਾ ਇੱਥੋਂ ਅ, ਗੱਲ ਕਰ ਲਈਏ ਕਰੀਬ ਅੱਧਾ ਕੁ ਕਿਲੋਮੀਟਰ ਦੂਰ ਹੋਏਗਾ। ਸੋ ਉਸ ਜਗ੍ਹਾ ਤੋਂ ਨਸ਼ਾ ਮਿਲਦਾ ਹੈ ਜਿੱਥੇ ਵੱਡੇ ਵੱਡੇ ਅਫਸਰਾਂ ਦੀ ਰੇਡ ਪੈਂਦੀ ਰਹੀ ਆ, ਮੌਕੇ ਤੇ ਕੁਝ ਬਰਾਮਦ ਨਹੀਂ ਹੁੰਦਾ ਸੀ। ਪਰ ਜੇਕਰ ਉੱਥੇ ਨਸ਼ੇੜੀਆਂ ਦੀ ਗੱਲ ਕਰ ਲਈਏ ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨਸ਼ੇੜੀ ਆ ਕੇ ਉਸ ਜਗ੍ਹਾ ਤੋਂ ਨਸ਼ਾ ਲੈ ਕੇ ਜਾਂਦੇ ਨੇ। ਅ, ਕਈ ਨਸ਼ੇੜੀ ਉੱਥੇ ਓਵਰਡੋਜ਼ ਕਰਕੇ ਮਰੇ ਵੀ ਨੇ। ਸੋ ਇਸ ਕਰਕੇ ਸਮਾਜ ਸੇਵਕ ਤਾਂ ਇਹ ਕੰਮ ਕਰ ਹੀ ਰਹੇ ਨੇ, ਨਾਲ ਦੇ ਨਾਲ ਮੰਤਰੀਆਂ, ਐਮ ਐਲ ਏ ਵਰਗੇ ਜਾਂ ਜਿਹੜੇ ਇਲਾਕੇ ਦੇ ਕੌਂਸਲਰ ਹੈਗੇ ਆ, ਉਹਨਾਂ ਨੂੰ ਇਹ ਕੰਮਾਂ ਤੇ ਜ਼ੋਰ ਪਾਉਣਾ ਚਾਹੀਦਾ ਤੇ ਨਸ਼ੇ ਤੇ ਜਿਹੜੀ ਆ ਉਹ ਇੱਕ ਰੋਕ ਪੱਕੇ ਤੌਰ ਤੇ ਲਾਉਣੀ ਚਾਹੀਦੀ ਆ। ਜੇਕਰ ਕੋਈ ਆਉਂਦਾ ਆ, ਉਹਨੂੰ ਪੁਲਿਸ ਦੇ ਹਵਾਲੇ ਕਰੋ, ਉਸ ਤੇ ਜਿਹੜੀ ਕਾਰਵਾਈ ਬਣਦੀ ਆ ਉਹ ਕਰਵਾਓ। ਸੋ ਸਾਡੇ ਚੈਨਲ ਵੱਲੋਂ ਇਹੀ ਅਪੀਲ ਆ, ਪੰਜਾਬ ਸਰਕਾਰ ਜਿਹੜੀ ਰੰਗਲਾ ਪੰਜਾਬ ਦਾ ਇੱਕ ਮਿਸ਼ਨ ਆ, ਉਹ ਆਪਣਾ ਕੰਮ ਜਿਹੜਾ ਸਹੀ ਢੰਗ ਨਾਲ ਕਰੇ। ਸੋ ਮੈਨੂੰ ਦਿਓ ਇਜਾਜ਼ਤ, Living India News ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।